ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਬਰ ਹੈ ਜਿਹੜੀ ਅੱਜ ਬਹੁਤ ਮੰਦਭਾਗੀ ਹੈ, ਧਿਆਨ ਦੇ ਨਾਲ ਸੁਣਨਾ। ਆਪ ਆਗੂ ਦੀ ਕਰਤੂਤ ਤੁਹਾਨੂੰ ਸੁਣਾਉਣੇ ਆ ਕਿ ਕਿਸ ਤਰ੍ਹਾਂ ਇਹ ਲੋਕ ਨੇ ਸਰੇਆਮ ਗੁੰਡਾਗਰਦੀ ਕਰ ਰਹੇ ਨੇ। ਜੇ ਤੁਸੀਂ ਸਰਕਾਰਾਂ ਦੇ ਵਿੱਚੋਂ ਜਾਂ ਮੈਂਬਰਾਂ ਜਾਂ ਆਗੂਆਂ ਜਾਂ ਕੁਝ ਵੀ ਹੋ ਕਿ ਤੁਹਾਨੂੰ ਹੱਕ ਦੇ ਦਿੱਤਾ ਕਿ ਤੁਸੀਂ ਕਤਲ ਕਰਨ ਲੱਗ ਜਾਓ, ਗੁੰਡਾਗਰਦੀ ਕਰਨ ਲੱਗ ਜਾਵੋ। ਅਜਿਹਾ ਇੱਕ ਮਾਮਲਾ ਸਾਹਮਣੇ ਆਇਆ ਲੁਧਿਆਣੇ ਤੋਂ। ਅਨੋਖ ਮਿੱਤਲ ਨਾਮ ਦਾ ਵਿਅਕਤੀ ਜੋ ਜ਼ਿਲ੍ਹਾ ਮਾਨਸਾ ਦੇ ਵਿੱਚ ਵਿਆਹਿਆ ਹੋਇਆ ਸੀ, ਬੀਤੇ ਦਿਨੀ ਜਿਹੜੀ ਕਿ ਇੱਕ ਖਬਰ ਫਲੈਸ਼ ਹੋਈ ਸੀ, ਅਸੀਂ ਵੀ ਪਹਿਲਾਂ ਤੁਹਾਨੂੰ ਖਬਰ ਸੁਣਾ ਕੇ ਹਟੇ ਹਾਂ ਕਿ ਅਨੋਖ ਮਿੱਤਲ ਦੀ ਘਰਵਾਲੀ ਦੇ ਜਿਹੜਾ ਘਰਵਾਲੇ ਦੇ ਸਾਹਮਣੇ ਉਹਦੀ ਪਤਨੀ ਦਾ ਜਿਹੜਾ ਕਤਲ ਕਰਕੇ ਜਿਹੜੇ ਨੇ ਉਹ ਲੁਟੇਰੇ ਫਰਾਰ ਹੋ ਗਏ, ਜਾਣੀ ਕਿ ਉਹਨਾਂ ਤੋਂ ਕੁਛ ਲੁੱਟ ਕੇ ਲੈ ਗਏ। ਉਸ ਤੋਂ ਬਾਅਦ ਅਨੋਖ ਮਿੱਤਲ ਦੇ ਨੇ ਆਪਣੇ ਸਾਥੀਆਂ ਨੂੰ ਲੈ ਕੇ ਮੁਹੱਲੇ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਕਿ ਮੇਰੀ ਪਤਨੀ ਦਾ ਕਾਤਲ ਮੈਂ ਉਦੋਂ ਤੱਕ ਸੰਸਕਾਰ ਨਹੀਂ ਕਰਦਾ ਜਿੰਨਾ ਤੱਕ ਦੋਸ਼ੀ ਆਰੋਪੀ ਨਹੀਂ ਫੜੇ ਜਾਂਦੇ। ਪੁਲਿਸ ਨੂੰ ਬਿਆਨ ਵੀ ਆਪ ਲਿਖਾਏ ਨੇ, ਪਰ ਕਾਤਲ ਨਿਕਲਿਆ ਪਤੀ। ਗੱਲਬਾਤ ਦੱਸਦਾ ਤੁਹਾਨੂੰ ਅਸਲੀ ਇਹਨਾਂ ਦੀ ਕੀ ਕਰਤੂਤ ਆ। ਅਨੋਖ ਮਿੱਤਲ ਆਪਣੀ ਪਤਨੀ ਦੇ ਨਾਲ ਰਹਿੰਦਾ ਅਤੇ ਦੂਸਰੀ ਇੱਕ ਹੋਰ ਆਪਦੀ ਜਿਹੜੀ ਪ੍ਰੇਮਿਕਾ ਉਹਨੇ ਬਣਾ ਰੱਖੀ ਸੀ ਲੁਧਿਆਣੇ ਦੇ ਵਿੱਚ, ਤੇ ਆਪਣੇ ਹੀ ਨਾਲ ਦੋ ਚਾਰ ਗੁੰਡਿਆਂ ਨੂੰ 2.5 ਲੱਖ ਰੁਪਈਆ ਦਿੱਤਾ। ਡਿਨਰ ਕਰਨ ਦੇ ਬਹਾਨੇ ਜਿਹੜਾ ਬਾਹਰ ਜਾਂਦਾ ਹੈਗਾ, ਰਸਤੇ ਦੇ ਵਿੱਚ ਉਸ ਦੇ ਬੰਦੇ ਹੀ ਘੇਰ ਲੈਂਦੇ ਆ। ਅਨੋਖ ਮਿੱਤਲ ਨੇ ਇੱਕ ਡਰਾਮਾ ਖੇਡਿਆ ਤੇ ਉਸ ਦੀ ਪਤਨੀ ਨੂੰ ਜਿਹੜਾ ਕਿ ਆਪ ਕਤਲ ਕਰਵਾਇਆ। ਕਤਲ ਕਰਵਾਉਣ ਤੋਂ ਬਾਅਦ ਆਪ ਹੀ ਲਾਸ਼ ਰੱਖ ਕੇ ਜਿਹੜਾ ਧਰਨੇ ਮੁਜ਼ਾਹਰੇ ਕਰਨ ਲੱਗ ਪਿਆ, ਪਰ ਪੁਲਿਸ ਵੱਲੋਂ ਜਿਹੜੀ ਇਹਦੀ ਗੁੱਥੀ ਆ ਉਹਨੂੰ ਸੁਲਝਾ ਲਿਆ ਗਿਆ। ਪਤਾ ਲੱਗਿਆ ਕਿ ਅਨੋਖ ਮਿੱਤਲ ਦਾ ਬਿਆਨਾਂ ਤੋਂ ਪਤਾ ਲੱਗਣ ਤੋਂ ਬਾਅਦ ਅਨੋਖ ਮਿੱਤਲ ਸਭ ਕੁਝ ਮੰਨ ਗਿਆ ਕਿ ਮੈਂ 2.5 ਲੱਖ ਦੇ ਵਿੱਚ ਸੌਦਾ ਕੀਤਾ ਸੀ ਆਪਣੀ ਪਤਨੀ ਨੂੰ ਮਰਵਾਉਣ ਵਾਸਤੇ, ਕਿਉਂਕਿ ਕਹਿੰਦਾ ਉਹਦੀ ਪ੍ਰੇਮਿਕਾ ਦੇ ਨਾਲ ਹੋਰ ਪ੍ਰੇਮਿਕਾ ਦੇ ਨਾਲ ਗੱਲਬਾਤ ਸੀ, ਜਿਸ ਦਾ ਕਿ ਉਹਦੀ ਪਤਨੀ ਨੂੰ ਘਰੇ ਪਤਾ ਚੱਲ ਗਿਆ ਤੇ ਘਰ ਦੇ ਵਿੱਚ ਕਲੇਸ਼ ਰਹਿੰਦਾ ਸੀ। ਰਾਹ ਦੇ ਵਿੱਚ ਰੋੜਾ ਹਟਾਉਣ ਦੇ ਲਈ ਆਪਣੀ ਸੋਹਣੀ ਨੌਜਵਾਨ ਕੁੜੀ ਨੂੰ, ਘਰਵਾਲੀ ਨੂੰ ਬਹੁਤ ਸੁਨੱਖੀ ਸੀ, ਜਿਹਨੇ ਕਿ ਇਸ ਦੁਸ਼ਟ ਨੇ ਜਿਹੜਾ ਕਿ ਮੌਤ ਦੇ ਘਾਟ ਉਤਾਰ ਦਿੱਤਾ। ਬੇਸ਼ੱਕ ਪੁਲਿਸ ਵੱਲੋਂ 6 ਆਰੋਪੀ ਗ੍ਰਿਫਤਾਰ ਕਰ ਲਏ ਨੇ, ਅਜੇ ਸੱਤਵਾਂ ਫਰਾਰ ਆ। ਇਹ ਪੰਜਾਬ ਦੇ ਵਿੱਚ ਗੁੰਡਾਗਰਦੀ ਆ, ਨੰਗਾ ਨਾਚ ਆ।
ਦੇਖੋ ਕਿ ਕਿੱਡਾ ਵੱਡਾ ਹਰਾਮੀ ਆ ਇਹ ਲੋਕ, ਕਿੱਡੇ ਕਿਰਤਘਣ ਹੋ ਚੁੱਕੇ ਨੇ। ਜੇਕਰ ਤੂੰ ਬਸਣੀ ਸੀ, ਉਹਦੇ ਨਾਲ ਧੱਕੇ ਖਾਣੇ ਸੀ, ਤਾਂ ਆਪਣੀ ਪਤਨੀ ਨੂੰ ਛੱਡ ਦਿੰਦਾ, ਤਲਾਕ ਦੇ ਦਿੰਦਾ। ਪਰ ਇੱਕ ਮੈਂ ਪਹਿਲਾਂ ਵੀ ਕਿਹਾ ਸੀ, ਕਿਸੇ ਦਾ ਪਾਪ ਕਰਕੇ ਕਿਸੇ ਨੂੰ ਨਜਾਇਜ਼ ਮਾਰ ਕੇ ਤੁਸੀਂ ਬਚਦੇ ਨਹੀਂ। ਕਿਸੇ ਨੂੰ ਨਜਾਇਜ਼ ਮਾਰਨਾ ਬਹੁਤ ਵੱਡਾ ਪਾਪ ਆ। ਇਹ ਇੱਕ ਦੂਜੇ ਤੋਂ ਤੁਸੀਂ ਲੁਕੋ ਸਕਦੇ ਹੋ, ਪਰ ਪਰਮਾਤਮਾ ਤੋਂ ਨਹੀਂ ਲੁਕੋ ਸਕਦੇ। ਡਰਾਮਾ ਖੇਡਿਆ ਪੂਰਾ 2.5 ਲੱਖ ਦਾ ਰੁਪਇਆ ਦੇ ਕੇ। ਵੇਖੋ ਕਿ ਜਿਸ ਦੇ ਨਾਲ ਲਾਵਾਂ ਫੇਰੇ ਲੈਤੇ ਹੋਣ, ਆਪਣੀ ਪਤਨੀ ਦਾ ਕਤਲ ਕਰਵਾ ਦਿੱਤਾ। ਕਤਲ ਕਰਵਾਉਣ ਤੋਂ ਬਾਅਦ ਪੁਲਿਸ ਦੇ ਕੋਲ ਸ਼ਿਕਾਇਤ ਲਿਖਾਈ ਦਰਜ ਕਿ ਸਾਡੇ ਨਾਲ ਲੁੱਟ ਖੋਹ ਕੀਤੀ ਆ, ਸਾਨੂੰ ਮਾਰ ਕੇ ਭੱਜ ਗਈ, ਮੇਰੀ ਪਤਨੀ ਨੂੰ ਕੁੱਟਿਆ, ਕਹਿੰਦਾ ਮੈਨੂੰ ਵੀ ਕੁੱਟਿਆ, ਬੰਦੀ ਬਣਾ ਲਿਆ ਸਾਨੂੰ। ਤੇ ਪੁਲਿਸ ਨੂੰ ਸ਼ੱਕ ਤਾਂ ਪਹਿਲੇ ਹੀ ਪੈ ਗਿਆ ਸੀ ਕਹਿੰਦੇ, ਕਿਉਂਕਿ ਅਜਿਹੀਆਂ ਕਹਾਣੀਆਂ ਅੱਜ ਕੱਲ੍ਹ ਜ਼ਿਆਦਾਤਰ ਹੀ ਜਿਹੜੀਆਂ ਇਹ ਨਿਕਲਦੀਆਂ ਸਾਹਮਣੇ ਆ ਰਹੀਆਂ ਨੇ। ਅੱਜ ਤੁਸੀਂ ਕਿਹਤੇ ਯਕੀਨ ਕਰੋਗੇ? ਮਾਂ ਪੁੱਤ ਤੇ ਯਕੀਨ ਕਰੋਗੇ, ਧੀ ਤੇ ਯਕੀਨ ਕਰੋਗੇ, ਘਰ ਵਾਲੀ ਤੇ ਕਰੋਗੇ, ਘਰ ਵਾਲੀ ਆਪਣੇ ਪਤੀ ਤੇ ਕਰੂਗੀ? ਕਿਹੜੇ ਰਿਸ਼ਤੇ ਨੇ ਅੱਜ ਜਿਹੜੇ ਤਾਰ-ਤਾਰ ਨਹੀਂ ਹੋਏ? ਅੱਜ ਰਿਸ਼ਤਿਆਂ ਦੀ ਕਦਰ ਖਤਮ ਹੋ ਗਈ। ਅੱਜ ਲੋਕ ਕਹਿੰਦੇ ਨੇ ਕਿ ਮੋਹ ਪਿਆਰ ਘਟ ਗਿਆ, ਇਸ ਕਰਕੇ ਜਿਹੜਾ ਰਿਸ਼ਤੇ ਨੇ, ਰਿਸ਼ਤੇ ਨਾਤੇ ਇੱਕ ਬਹੁਤ ਪਾਕ ਪਵਿੱਤਰ ਹੁੰਦੇ ਸੀ। ਹੁੰਦੇ ਸੀ ਸ਼ਬਦ ਮੈਂ ਕਿਉਂ ਕਿਹਾ ਕਿ ਕਿਸੇ ਟਾਈਮ ਹੁੰਦੇ ਸੀ, ਪਰ ਅੱਜ ਦਾ ਜਿਹੜਾ ਰਿਸ਼ਤਾ, ਅੱਜ ਦਾ ਜਿਹੜਾ ਦੌਰ, ਜ਼ਮਾਨਾ, ਪੈਸਾ, ਵਪਾਰ, ਸ਼ੋਹਰਤ, ਇਹ ਕੁਝ ਰਹਿ ਗਿਆ। ਤੁਸੀਂ ਚਾਹੇ ਕਿਸੇ ਦੇ ਧੀ ਲੱਗਦੇ ਹੋ, ਪੁੱਤ ਲੱਗਦੇ ਹੋ, ਪਤਨੀ ਲੱਗਦੇ ਹੋ, ਭਰਾ ਲੱਗਦੇ ਹੋ, ਤੁਹਾਡੇ ਕੋਲੇ ਸ਼ੋਹਰਤ ਆ, ਰੁਪਈਆ ਗਾ, ਤਾਂ ਤੁਹਾਡੇ ਕੋਲੇ ਸਭ ਕੁਝ ਤੁਹਾਡਾ ਹੀ ਆ। ਜੇਕਰ ਤੁਹਾਡੀ ਨਿਗਾਹ ਨੀਤ ਵਿਗੜ ਗਈ, ਫਿਰ ਵੀ ਤੁਸੀਂ ਦੂਜੇ ਦੇ ਇੱਕ ਕਾਤਲ ਬਣ ਸਕਦੇ ਹੋ। ਅਜਿਹਾ ਮਾਮਲਾ ਹੀ ਜਿਹੜਾ ਮਾਨਸਾ ਦੇ ਵਿੱਚ ਵੀ ਆਇਆ ਸੀ, ਅਨੋਖ ਮਿੱਤਲ, ਤੇ ਅੱਜ ਉਹਨੇ ਗੁੰਡਾਗਰਦੀ ਕਰਕੇ ਜਿਹੜਾ ਆਪਣੀ ਪਤਨੀ ਨੂੰ ਜਿਹੜਾ ਕਤਲ ਕਰਕੇ ਜਿਹੜਾ ਦਰਿੰਦੇ ਨੇ ਤੇ ਡਰਾਮਾ ਖੇਡਿਆ। ਡਰਾਮਾ ਖੇਡਣ ਤੋਂ ਬਾਅਦ ਜਿਹੜਾ ਸਭ ਕੁਝ ਹੋਇਆ ਤੁਹਾਡੇ ਸਾਹਮਣੇ ਆ। ਪੁਲਿਸ ਨੇ ਜਿਹੜਾ ਛੇ ਆਰੋਪੀ ਫੜੇ ਨੇ। ਅਜਿਹੇ ਆਰੋਪੀਆਂ ਦੇ ਜਿਹੜਾ ਸਰਕਾਰ ਆ ਸਾਡੀਆਂ, ਪਤਾ ਨਹੀਂ, ਪਤਾ ਕਿ ਇਹਨਾਂ ਨੂੰ 302 ਲੱਗਣੀ ਆ, ਵੱਧ ਤੋਂ ਵੱਧ 4 ਸਾਲ ਬਾਅਦ ਜ਼ਮਾਨਤ ਹੋ ਜਾਣੀ ਆ। ਗਵਾਹ ਮੁੱਕਰ ਜਾਂਦੇ ਆ, ਰੁਪਈਆ ਕੰਮ ਕਰਦਾ ਇੱਥੇ।
ਗਵਾਹ ਨੂੰ ਮੁਕਰਾਇਆ ਜਾਂਦਾ, 3-4 ਸਾਲ ਲਾ ਕੇ ਅਗਲਾ ਫੇਰ ਅਗਲਾ ਜੇਲ੍ਹ ਤੋਂ ਬਾਹਰ ਆ ਜਾਂਦਾ। ਇਸ ਕਰਕੇ ਇਹਨਾਂ ਲੋਕਾਂ ਦੇ ਹੌਸਲੇ ਬੁਲੰਦ ਨੇ ਤੇ ਹੌਸਲੇ ਵੱਧਦੇ ਜਾਂਦੇ ਨੇ। ਇਸ ਕਰਕੇ ਜਿਹੜੀ ਨਿੱਤ ਵਾਰਦਾਤਾਂ ਨੇ ਕਤਲ ਦੀਆਂ, ਇਹ ਤਾਂ ਜਿਹੜਾ ਅੰਜਾਮ ਦਿੱਤਾ ਜਾ ਰਿਹਾ, ਜਿੰਨਾ ਤੱਕ ਇਹਦੀ ਸਖਤ ਸਜ਼ਾ ਬਾਹਰਲੇ ਦੇਸ਼ਾਂ ਵਾਂਗ ਜਾਣੀ ਕਿ 40-40, 50-50 ਸਾਲ ਜਾਂ ਫਾਂਸੀ ਦੀ ਸਜ਼ਾ ਬਰਕਰਾਰ ਨਹੀਂ ਹੁੰਦੀ ਅਜਿਹੇ ਕਤਲਾਂ ਤੇ। ਇੱਕ ਹੁੰਦਾ ਅਚਨਚੇਤ ਕਤਲ ਹੋਣਾ, ਕੁਦਰਤੀ ਆਪਾਂ ਕਹਿ ਲਈਏ ਐਕਸੀਡੈਂਟ ਜਾਂ ਕੁਝ ਹੋਰ ਹੋਣਾ। ਇੱਕ ਹੁੰਦਾ ਕਿ ਆਪਣੇ ਹੀ ਆਪਣਿਆਂ ਨੇ, ਜਿਸ ਤਰ੍ਹਾਂ ਅਨੋਖ ਮਿੱਤਲ ਨੇ ਕਰਿਆ ਆਪਣੀ ਹੀ ਪਤਨੀ ਦਾ, ਦੇਖੋ ਕਿੱਡਾ ਵੱਡਾ ਦੁਸ਼ਮਣ। ਆਪਾਂ ਕਈ ਵਾਰੀ ਹੁਣ ਦੁਸ਼ਮਣ ਤੇ ਦੂਜੇ ਤੇ ਆਪਾਂ ਕਿਸ ਤਰ੍ਹਾਂ ਇਤਬਾਰ ਕਰੀਏ, ਪਤਾ ਨਹੀਂ ਹੁੰਦਾ ਕਿ ਬੁੱਕਲ ਦਾ ਸੱਪ ਸਾਡੇ ਹੀ ਘਰੇ, ਸਾਡੇ ਹੀ ਪੈਰਾਂ ਦੇ ਵਿੱਚ ਬੈਠਾ ਗਾ। ਕਿ ਉਹਨੂੰ ਕੀ ਪਤਾ ਸੀ ਪਤਨੀ ਨੂੰ ਕਿ ਮੇਰਾ ਜਿਹੜਾ ਇਹ ਪਤੀ ਆ, ਜਿਹਨੂੰ ਪਤੀ ਦੇਵ ਮੰਨਦੀ ਸੀ, ਜਿਹਦੇ ਲਈ ਉਹ ਵਰਤ ਰੱਖਦੀ ਸੀ, ਜਿਹਦੇ ਲਈ ਪਤਾ ਨਹੀਂ ਕੀ ਕੀ ਆਰਤੀਆਂ ਕਰਦੀ ਹੋਣੀ, ਕੀ ਕੀ ਪਾਠ ਕਰਦੀ ਹੋਣੀ, ਸੁੱਖਾਂ ਸੁੱਖਦੀ ਹੋਣੀ, ਵਰਤ ਰੱਖਦੀ ਹੋਣੀ, ਅੱਜ ਉਹੀ ਪਤੀ ਉਹੀ ਜਲਾਦ ਨਿਕਲਿਆ। ਆਖਰ ਉਸੇ ਹੀ ਪਤੀ ਨੇ ਜਿਸ ਨਾਲ ਫੇਰੇ ਲੈਤੇ ਸੀ ਤੇ ਉਸਨੇ ਹੀ ਕਤਲ ਕਰ ਦਿੱਤਾ ਆਪਣੀ ਹੀ ਇੱਕ ਪ੍ਰੇਮਿਕਾ ਦੇ ਨਾਲ। ਇਹ ਗਰਕ ਚੁੱਕਿਆ ਗਿਆ ਅੱਜ ਬੇੜਾ। ਪੰਜਾਬ ਦੇ ਹਾਲਾਤ ਨੇ ਅੱਜ ਇਹ, ਪੰਜਾਬ ਦੀ ਦੁਰਦਸ਼ਾ ਹੀ ਅੱਜ, ਕਿਉਂਕਿ ਡਰ ਭੌ ਕਿਸੇ ਦਾ ਰਿਹਾ ਨਹੀਂ। ਜਿਹਦਾ ਜੀ ਕਰਦਾ ਗੁੰਡਾਗਰਦੀ ਕਰੋ, ਨੰਗਾ ਨਾਚ ਕਰੋ, ਸਰਕਾਰੀ ਦਰਬਾਰੇ ਚੱਲਦੀ ਵਾਲਿਆਂ ਦੀ, ਪਤਾ ਕਿ ਬਾਹਰ ਆ ਜਾਣਾਗਾ। ਜਿਹੜਾ ਬਹੁਤ ਹੀ ਅਨੋਖੀ ਘਟਨਾ ਗੀ, ਬਹੁਤ ਹੀ ਦੁਖਦਾਈ ਘਟਨਾ ਗੀ, ਜਿਹੜਾ ਕਿ ਆਪਣੇ ਹੀ ਆਪਣਿਆਂ ਨੂੰ ਖਾਣ ਲੱਗ ਪਏ। ਇੱਕ ਟਾਈਮ ਕਹਿੰਦੇ ਹੁੰਦੇ ਸੀ ਕਿ ਸੱਪਣੀ ਆਪਣੇ ਬੱਚਿਆਂ ਨੂੰ ਖਾ ਜਾਂਦੀ ਆ, ਤੇ ਅੱਜ ਉਹੋ ਹੀ ਸਮਾਂ ਮਨੁੱਖਾਂ ਤੇ ਆ ਕੇ ਜਿਹੜਾ ਢੁਕਣ ਲੱਗ ਪਿਆ। ਬਹੁਤੇ ਜ਼ਿਆਦਾ ਮਨੁੱਖਾਂ ਤੇ ਇਹ ਸਮਾਂ ਜਿਹੜਾ ਢੁਕਦਾ ਨਜ਼ਰ ਆ ਰਿਹਾ। ਕਈ ਪਤਨੀ ਆਪਣੇ ਬੰਦਿਆਂ ਨੂੰ ਖਾ ਜਾਂਦੀਆਂ, ਕਈ ਪਤਨੀ ਆਪਣੇ ਪੁੱਤਾਂ ਨੂੰ ਖਾ ਜਾਂਦੀਆਂ। ਤੁਸੀਂ ਵੇਖ ਰਹੇ ਹੋ ਸਾਰੀਆਂ ਅੱਜ ਕੱਲ੍ਹ ਜੋ ਕੁਝ ਅੱਜ ਹਾਲਾਤ ਪੰਜਾਬ ਦੇ ਜਾਂ ਪੰਜਾਬ ਤੋਂ ਬਾਹਰ ਹੋ ਰਹੇ ਨੇ ਦੇਸ਼ ਦੇ, ਤੇ ਉਹੀ ਕੁਝ ਅੱਜ ਸੱਪਣੀ ਵਾਲਾ ਕੰਮ ਆ ਜਿਹੜਾ ਇਹ ਬੰਦੇ ਵੀ ਕਰ ਰਹੇ ਨੇ, ਇਹ ਜਨਾਨੀਆਂ ਵੀ ਕਰ ਰਹੀਆਂ ਨੇ, ਇਹ ਲੜਕੇ ਤੇ ਲੜਕੀਆਂ ਵੀ ਕਰ ਰਹੀਆਂ ਨੇ।
ਜੇ ਤੁਹਾਡਾ ਨਹੀਂ ਉਹਦੇ ਨਾਲ ਪੁੱਗਦਾ ਸੀ, ਤਲਾਕ ਲੈ ਲੈਂਦਾ, ਤੇ ਕਿਸੇ ਦੀ ਜਾਨ ਲੈ ਕੇ ਹੁਣ ਤੂੰ ਕੋਈ ਸੌਖਾ ਰਹਿ ਜਾਏਗਾ? ਇਹੋ ਜਿਹੇ ਲੋਕਾਂ ਵਾਸਤੇ ਇਹੋ ਜਿਹਾ ਸਖਤ ਕਾਨੂੰਨ ਬਣੇ ਕਿ ਲੋਕ ਹਜ਼ਾਰ ਵਾਰੀ ਇਹੋ ਜਿਹਾ ਕੰਮ ਕਰਨ ਤੋਂ ਪਹਿਲਾਂ ਸੋਚਣ। ਤੇ ਬਹੁਤ ਹੀ ਜਿਹੜੀ ਦੁਖਦਾਈ ਖਬਰ ਹੈ, ਇਸ ਨੂੰ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਹੋਰ ਲੋਕ ਨੇ ਜਿਹੜੇ ਅਜਿਹਾ ਸੋਚੀ ਬੈਠੇ ਨੇ ਜਾਂ ਸੋਚ ਰਹੇ ਨੇ, ਤੇ ਉਹਨਾਂ ਦਰਿੰਦਿਆਂ ਨੂੰ ਫਾਂਸੀ ਹੋਣੀ ਚਾਹੀਦੀ ਆ, ਫਾਹੇ ਜਮਾਂ ਜਿਹੜਾ ਕਿ ਚੌਂਕ ਦੇ ਚੌਰਾਹੇ ਦੇ ਵਿੱਚ ਹੋਣੇ ਚਾਹੀਦੇ ਆ। ਜਿੰਨਾ ਤੱਕ ਇਹ ਹੱਲ ਨਹੀਂ ਹੁੰਦਾ ਤੇ ਇਹ ਕਾਤਲ ਨਹੀਂ ਰੁਕਣੇ, ਇਹ ਕਾਤਲ ਵੱਧਦੇ ਜਾਣੇ ਨੇ। ਤੇ ਆਪ ਦਾ ਲੀਡਰ, ਆਪ ਦਾ ਆਗੂ, ਆਮ ਆਦਮੀ ਪਾਰਟੀ ਦਾ ਆਪਣੀ ਪਤੀ ਦਾ ਹੀ ਕਾਤਲ ਨਿਕਲਿਆ। ਇਹ ਲੁਧਿਆਣੇ ਤੋਂ ਖਬਰ ਆ ਤੇ ਮਾਨਸਾ ਜਿਹੜਾ ਜ਼ਿਲ੍ਹਾ, ਉੱਥੇ ਇਹ ਵਿਆਹਿਆ ਹੋਇਆ ਸੀ ਅਨੋਖ ਮਿੱਤਲ ਦਰਿੰਦਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।